ਸਾਫ ਸਫਾਈ, ਝਾੜੂ, ਸਭ ਕੁਝ ਇਹਨਾਂ ਦਾ ਸੇਵਾਦਾਰ ਹੈ ਪੱਕੇ ਬਾਬਾ ਜੀ ਦੇ। ਹਾਂਜੀ। ਹਾਂ ਹਾਂ ਹੈ ਬਾਬਾ ਸਿੱਧੋ ਮੀਰੀ ਦੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ। ਅਹ ਦੇਖੋ ਜੀ, ਇਹ ਜੋ ਦਰਬਾਰ ਹੈਗਾ ਜੇ ਗੁਰਦਾਸਪੁਰ ਸਾਧੂ ਚੱਕ ਸਿੱਧੋ ਮੀਰੀ, ਤੇ ਇਹ ਦਰਬਾਰ ਦੇ ਵਿੱਚ ਇੱਛਾਧਾਰੀ ਨਾਗ ਦੇਵਤਿਆਂ ਦੀ ਜਗ੍ਹਾ ਹੈਗੀ ਹੈ, ਜੋ ਕਿ ਨਾਗਣੀ ਮਾਤਾ ਭੈਣ ਹੈ ਤੇ ਨਾਗ ਦੇਵਤਾ ਭਰਾ, ਭੈਣ ਭਰਾ ਦੀ। ਤੇ ਇੱਥੇ ਬਹੁਤ ਦੂਰ ਦੂਰੋਂ ਦੁਨੀਆ ਆਉਂਦੀ ਜੇ, ਤੇ ਮੈਂ ਕਹਿੰਦੀ ਹਾਂ ਵੀ ਬਹੁਤ ਵਰਲਡ ਵਿੱਚ ਦੁਨੀਆ ਆਉਂਦੀ ਹੈ ਇੱਥੇ ਇਸ਼ਨਾਨ ਕਰਨ ਵਾਸਤੇ। ਤੇ ਇਹ ਇੱਧਰ ਇਸ਼ਨਾਨ ਘਰ ਹੈ, ਦੇਖੋ ਇੱਧਰ ਤਲਾਬ ਆ ਜਿਹਦੇ ਵਿੱਚ ਲੋਕੀ ਬੀਬੀਆਂ ਇਸ਼ਨਾਨ ਕਰਦੀਆਂ ਵਾ। ਜਿਹਦੀ ਭੈਣ ਕਈ ਮਤਲਬ ਕਿ ਜਿਸ ਤਰ੍ਹਾਂ ਲਾ ਲਓ ਤੁਸੀਂ, ਜਿਨ੍ਹਾਂ ਦੇ ਭੈਣਾਂ ਦੇ ਬੱਚੇ ਮਿਸ ਹੋ ਜਾਂਦੇ ਨੇ, ਉਹ ਮਤਲਬ ਕਿ ਬੱਚੇ ਦੀ ਆਸ ਮੁਰਾਦਾਂ ਨਹੀਂ ਪੂਰੀ ਕਰ ਪਾ ਪਾਉਂਦੀ, ਆਏ ਇੱਥੇ ਇਸ਼ਨਾਨ ਕਰੇ, ਆ ਕੇ ਪੰਜ ਇਸ਼ਨਾਨ ਕਰਨ ਤੇ ਹਰ ਐਤਵਾਰ ਦੇ ਐਤਵਾਰ, ਤੇ ਬਾਬਾ ਉਹਦੇ ਝੋਲੀਆਂ ਭਰ ਦਿੰਦੇ ਨੇ। ਤੇ ਜਿਨ੍ਹਾਂ ਨੂੰ ਬੱਚੇ ਨੂੰ ਕਿਸੇ ਨੂੰ ਸੋਕਾ ਹੁੰਦਾ ਹੈ, ਉਹ ਵੀ ਇੱਥੇ ਭੈਣ ਆਏ, ਆ ਕੇ ਪੰਜ ਇਸ਼ਨਾਨ ਕਰਨ ਤੇ ਬਾਬਾ ਜੀ ਉਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਕਰਨਗੇ ਤੇ ਉਹਨਾਂ ਦੇ ਬੱਚੇ ਮੋਟੇ ਫੁੱਲ ਜਾਣਗੇ। ਅਸੀਂ ਇੱਥੇ ਸੇਵਾ ਕਰਦੇ ਹਾਂ ਔਰ ਮੇਰੇ ਹਸਬੰਡ ਹੈਗੇ ਨੇ ਕੈਸ਼, ਤੇ ਮੈਂ ਉਹਨਾਂ ਦੀ ਵਾਈਫ ਆ, ਮੇਰੀ ਇੱਕ ਬੇਟੀ ਹੈ। ਅਸੀਂ ਇੱਥੇ ਕਾਫੀ ਟਾਈਮ ਤੋਂ ਸੇਵਾ ਕਰਦੇ ਪਏ ਹਾਂ ਦਰਬਾਰ ਦੇ ਵਿੱਚ। ਸਾਨੂੰ ਬਹੁਤ ਸਾਰੇ ਦਰਸ਼ਨ ਵੀ ਹੁੰਦੇ ਨਾਗ ਦੇਵਤਿਆਂ ਦੇ। ਮੈਂ ਕਹਿੰਦੀ ਹਾਂ ਕਿ ਜਿਹੜੀ ਸਾਡੇ ਭੈਣਾਂ ਵਾ, ਭਰਾ ਵਾ, ਸਾਰੇ ਇੱਥੇ ਆਣ, ਸਿੱਧੋ ਮੀਰੀ ਦਰਸ਼ਨ ਕਰਨ ਆਣ ਕੇ ਡੈਂਸ ਵਾਸਤੇ। ਔਰ ਜਿਹੜੇ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ, ਬਵਾਸੀਰ ਦੀ ਜਾਂ ਫਿਰ ਰਸੋਲੀਆਂ ਜਾਂ ਫਿਰ ਖਾਰਿਸ਼, ਕੋਈ ਵੀ ਪ੍ਰੋਬਲਮ ਹੋਏ ਜਾਂ ਕਿਸੇ ਦਾ ਬਿਜ਼ਨਸ ਨਾ ਚੱਲਦਾ ਹੋਏ, ਇੱਥੇ ਆਓ ਤੇ ਪੰਜ ਇਸ਼ਨਾਨ ਕਰੋ ਆ ਕੇ ਮੇਰੇ ਭਰਾ, ਤੇ ਉਹਨਾਂ ਦੇ ਹਰ ਇੱਕ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ ਇੱਥੇ।
ਤੇ ਕਾਫੀ ਲੋਕ ਆਉਂਦੇ ਨੇ ਇੱਥੇ, ਮੇਰੇ ਭਰਾ, ਮੇਰੇ ਵੀਰ ਵੀ ਨਹਾਉਂਦੇ ਨੇ ਇੱਥੇ ਆ ਕੇ ਤੇ ਹਰ ਇੱਕ ਮਨੋਕਾਮਨਾ ਹੁੰਦੀਆਂ ਪੂਰੀਆਂ ਹੁੰਦੀਆਂ ਵਾ। ਸਾਨੂੰ ਜੀ ਸਾਡੀ ਬੇਟੀ ਵੀ ਥੋੜੀ ਨਾ ਠੀਕ ਨਹੀਂ, ਛੋਟੀ ਜੀ ਹੈ, ਤੇ ਅਸੀਂ ਵੀ ਇੱਥੇ ਆਏ, ਬਾਬਾ ਜੀ ਦੇ ਦਰਬਾਰ ਦੇ ਵਿੱਚ ਆ ਕੇ ਅਸੀਂ ਇਸ਼ਨਾਨ ਕੀਤਾ, ਬ- ਗੁੜੀਆਂ ਨੂੰ ਕਰਾਇਆ ਤੇ ਸਾਨੂੰ ਇੱਕ ਦੋ ਦਿਨਾਂ 'ਚ ਹੀ ਬੜਾ ਫਰਕ ਲੱਗਾ ਇੱਥੇ। ਉਸ ਕਰਕੇ ਅਸੀਂ ਬਾਬਾ ਜੀ ਦੇ ਦਰਬਾਰ ਨਾਲ ਜੁੜੇ ਹੋਏ ਆ। ਹਾਂਜੀ, ਇੱਥੇ ਹੀ ਪੱਕੇ ਰਹਿੰਦੇ ਆ, ਸੇਵਾਦਾਰ ਆ ਬਾਬਾ ਜੀ ਦੇ। ਅਸੀਂ ਵਾਹਵਾ ਟਾਈਮ ਤੋਂ ਹੀ ਕੋਸ਼ਿਸ਼ ਵੀ ਕੀਤੀ ਹੈ ਕਿ ਅਸੀਂ ਆਪਣੇ ਘਰ ਵਾਪਸ ਚੱਲ ਜਾਈਏ, ਪਰ ਬਾਬਾ ਸਿੱਧੋ ਮੀਰੀ ਵਾਲੇ ਸਾਨੂੰ ਜਾਣ ਦਾ ਮੌਕਾ ਨਹੀਂ ਦਿੰਦੇ ਪਏ। ਪਿਆਰ ਇੰਨਾ ਹੋ ਗਿਆ ਕਿ ਅਸੀਂ ਮਤਲਬ ਕਿ ਜਾ ਨਹੀਂ ਪਾਉਂਦੇ ਇੱਥੋਂ। ਰਾਤ ਹਰਿਆਣੇ ਹਰਿਆਣੇ ਤੋਂ ਵੀ ਸੰਗਤ ਆਈ ਹੈ ਸਾਡੇ ਕੋਲ, ਕਾਫੀ ਦਿਨ ਰਹਿ ਕੇ ਗਈ ਹੈ ਉਹ, ਦੋ ਤਿੰਨ ਦਿਨ ਰਹੇ ਆ। ਬਿਸਤਰਿਆਂ ਦਾ ਇੰਤਜ਼ਾਮ ਹੈ, ਲੰਗਰ ਦਾ, ਜਿਹੜੇ ਟਾਈਮ ਆਉਣ ਉਸੇ ਟਾਈਮ ਲੰਗਰ ਉਹਨਾਂ ਨੂੰ ਮਿਲੇਗਾ। ਇੱਥੇ ਸੇਵਾ ਕਰਦੇ ਆ ਸਾਡੇ ਨਾਲ ਕੁਛ ਬੀਬੀਆਂ ਵੀ ਹੈਗੀਆਂ ਇੱਥੇ ਜੋ ਸੇਵਾਦਾਰ ਹੈ, ਉਹ ਆਉਂਦੀਆਂ ਵਾ, ਲੰਗਰ ਬਣਾਈਦਾ ਹਰ ਐਤਵਾਰ ਨੂੰ ਇੱਥੇ ਲੰਗਰ ਵੀ ਲਾਈਦਾ ਤੇ ਜਿਹੜੇ ਦੂਰੋਂ ਦੂਰੋਂ ਆਉਂਦੇ ਆ ਲੰਗਰ ਛਕਦੇ ਆ ਆ ਕੇ। ਮੈਂ ਉਹਨਾਂ ਨੂੰ ਬਸ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੀਆਂ ਬੀਬੀਆਂ ਵਿਚਾਰੀਆਂ ਬੱਚੇ ਤੋਂ ਬੜਾ, ਔਲਾਦ ਤੋਂ ਬੜਾ ਪਰੇਸ਼ਾਨ ਨੇ, ਉਹ ਵੀ ਆਣ, ਬਾਬਾ ਜੀ ਦੇ ਹਰ ਇੱਕ ਕੰਮ ਸਵਾਰਨਗੇ, ਉਹਨਾਂ ਦੇ ਰਾਹ ਸਭ ਖੋਲ ਦੇਣਗੇ। ਇੱਥੇ ਆ ਕੇ ਇਸ਼ਨਾਨ ਕਰਨ ਤੇ ਸਾਡੇ ਬਾਬਾ ਦਿਲਬਾਗ ਮੁਨੀ ਜੀ ਨੂੰ ਮਿਲਣ ਆ ਕੇ। ਤੇ ਬਾਬਾ ਜੀ ਬਹੁਤ ਵਧੀਆ ਸਾਡੇ ਬਾਬਾ ਜੀ ਆ, ਕਾਫੀ ਟਾਈਮ ਤੋਂ ਹੀ ਬਾਬਾ ਜੀ ਦੇ ਨਾਲ ਰਹਿੰਦੇ ਪਏ ਆ ਤੇ ਸਾਡੇ ਪਿਓ ਸਮਾਨ ਬਾਬਾ ਜੀ ਆ, ਅਸੀਂ ਉਹਨਾਂ ਦੀ ਬੜੀ ਇੱਜ਼ਤ ਮਾਣ ਕਰਦੇ ਆ। ਤੇ ਆਓ ਇਹ ਦਰਬਾਰ ਦੇ ਵਿੱਚ ਉਹਨਾਂ ਨੂੰ ਮਿਲੋ ਆ ਕੇ।
ਦੇਖੋ ਜੀ, ਅਸੀਂ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਆਏ ਸਾਂ ਤੇ ਚਾਲੀ ਕੁ ਸਾਲ ਤਕਰੀਬਨ ਸਾਨੂੰ ਵੀ ਇਸ ਡੇਰੇ ਦਾ ਪਤਾ ਲੱਗਦਾ ਰਿਹਾ ਦੁਨੀਆ ਦੇ ਉੱਤੋਂ। ਬਹੁਤ ਯਾਰੀ ਜਗ੍ਹਾ ਤੇ ਇੱਕ ਛਪੜੀ ਦੇ ਨਾਂ ਤੇ ਮਸ਼ਹੂਰ ਸੀ। ਫਿਰ ਰੱਬ ਨੇ ਸਾਡਾ ਮੋੜਾ ਮੋੜਿਆ, ਸਾਧੂ ਸੰਤਾਂ ਦੇ ਫਕੀਰਾਂ ਦੇ ਵਿੱਚ ਆਏ ਤੇ ਇਹ ਮੈਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੋਂ ਦੀ ਸੇਵਾ ਦਾ ਮਿਲਿਆ ਕਰਮ ਕਰਨ ਵਾਸਤੇ। ਉਦੋਂ ਵਿੱਚ ਵਿੱਚ ਫਿਰ ਸਾਨੂੰ ਜੋ ਕੁਝ ਮੇਰੇ ਦੇਵਤਾ ਮਹਾਰਾਜ ਨੇ ਦੱਸਿਆ ਜਾਂ ਸਾਨੂੰ ਉਹਨਾਂ ਨੇ ਚੈੱਕ ਕੀਤਾ, ਉਹਦੇ ਵਿੱਚ ਉਹਨਾਂ ਇਹ ਦੱਸਿਆ ਵੀ ਅਸੀਂ ਇੱਥੇ ਬੜੇ ਮੌਜ 'ਚ ਰਹਿੰਦੇ ਹੁੰਦੇ ਸਾਂ, ਇੱਥੋਂ ਦੀ ਦੁਨੀਆ ਲੰਘ ਕੇ ਜਾਂਦੀ ਰਹੀ ਆ ਬਹਿਰਾਮਪੁਰ। ਬਹਿਰਾਮਪੁਰ ਇੱਕ ਸੁਸਰਿਆਂ ਦਾ ਸ਼ਹਿਰ ਸੀ ਪੁਰਾਣਾ, ਉੱਥੇ ਰਾਸਾਂ ਪੈਂਦੀਆਂ ਹੁੰਦੀਆਂ ਸੀ, ਦਿਨੇ ਰਾਤ ਦੁਨੀਆ ਨੇ ਦੇਖਣ ਜਾਣਾ, ਸੁਣਨ ਜਾਣਾ। ਇਹ ਜਿਸ ਥਾਂ ਤੇ ਮੈਂ ਹੁਣ ਵੀਡੀਓ ਤੁਹਾਨੂੰ ਦੇ ਰਿਹਾ, ਇੱਥੇ ਇੱਕ ਖੂਹ ਹੁੰਦਾ ਸੀ ਟਿੰਡਾਂ ਵਾਲਾ। ਇਸ ਖੂਹ ਤੇ ਆਣ ਕੇ ਲੋਕਾਂ ਨੇ ਪਾਣੀ ਧਾਣੀ ਪੀਣਾ, ਬੈਠਣਾ। ਜੰਗਲ ਸੀ, ਇਹ ਰੁੱਖ ਸੀ। ਇੱਥੇ ਫਿਰ ਗੱਲਾਂ ਬਾਤਾਂ ਜਦੋਂ ਦੇਖ ਕੇ ਆਉਣਾ ਕਰਨੀਆਂ ਉਹਨਾਂ ਲੋਕਾਂ ਨੇ ਤੇ ਇਹਨਾਂ ਦੇਵਤੇ ਦੇਵ ਨਾਗ ਮਾਤਾ ਨੇ ਸੁਣਨੀਆਂ। ਇੱਕ ਦਿਨ ਦੇਵਤਾ ਕਹਿੰਦਾ ਕਿ ਮੈਂ ਜ਼ਰੂਰ ਦੇਖਣ ਜਾਣਾ। ਨਾਗ ਮਾਤਾ ਨੇ ਉਹਨੂੰ ਰੋਕਿਆ ਵੀ ਨਹੀਂ, ਸਾਡਾ ਕੋਈ ਕਰਮ ਨਹੀਂ ਦੁਨੀਆ ਇਸ ਵਿੱਚ ਜਾਣ ਦਾ, ਇਹ ਦੁਨੀਆ ਸਾਡੀ ਵੈਰੀ ਬਣ ਜਾਂਦੀ ਹੈ।
ਪਰ ਉਹ ਨਹੀਂ ਰੁਕਿਆ। ਅਗਲੇ ਦਿਨ ਉਹ ਚਲੇ ਗਿਆ। ਨਾਗ ਮਾਤਾ ਨੇ ਹਦਾਇਤ ਕੀਤੀ ਕਿ ਕੋਈ ਨਿਸ਼ਾਨੀ ਨਾ ਆਪਣੇ ਹੱਥੋਂ ਦੇ ਕੇ ਆਈਂ। ਆਂਦਾ, ਨਹੀਂ, ਕੋਈ ਨਹੀਂ ਦਿੰਦਾ। ਸਾਰੀ ਦਿਹਾੜੀ ਵੇਂਹਦਾ ਰਿਹਾ। ਜਦੋਂ ਚਿਰਾਗੀ ਫਿਰੀ, ਚਿਰਾਗੀ ਦੀ ਜੋਤ ਜਗਦੀ ਜਦੋਂ ਉਹਦੇ ਸਾਹਮਣੇ ਆਈ, ਉਹਦਾ ਇੱਕਦਮ ਹੁਲਾਰਾ ਜਿਹਾ ਸਰੀਰ ਚੋਂ ਨਿਕਲਿਆ ਵੀ ਮੈਂ ਇੱਕ ਰਾਜਾ ਮਹਾਰਾਜਾ ਹੋ ਕੇ ਤੇ ਜੋਤ ਚਿਰਾਗੀ ਵਾਲੀ ਖਾਲੀ ਜਾਣ ਦਿਆਂ ਅਗਾੜੀਓਂ। ਉਹਨੇ ਸੋਨੇ ਦੀ ਮੋਹਰ ਬਣਾਈ ਤੇ ਥਾਲੀ ਵਿੱਚ ਪਾਈ। ਥਾਲੀ ਜਦੋਂ ਰਾਤ ਨੂੰ ਉਹਨਾਂ ਦੇ ਮਹੰਤ ਅੱਗੇ ਗਈ, ਉਹਨਾਂ ਪਹਿਚਾਣ ਕੀਤੀ ਉਸ ਮੋਹਰ ਦੀ। ਉਹਨਾਂ ਕਿਹਾ, ਇੱਥੇ ਕੋਈ ਬਹੁਤ ਮੁੱਲੀ ਚੀਜ਼ ਆਈ ਸੀ ਜਿਹੜੀ ਤੁਹਾਨੂੰ ਪਤਾ ਨਹੀਂ ਲੱਗਾ, ਤੇ ਜਿਹੜਾ ਅੱਜ ਆਇਆ ਉਹ ਕੱਲ੍ਹ ਵੀ ਆਏਗਾ, ਤੇ ਕੱਲ੍ਹ ਵਾਸਤੇ ਉਹਦਾ ਇੰਤਜ਼ਾਮ ਕਰੋ। ਇਹ ਇੱਛਾਧਾਰੀ ਆਇਆ ਸੀ ਇੱਥੇ। ਇੱਥੇ ਆ ਗਿਆ, ਨਾਗ ਮਾਤਾ ਨੂੰ ਕਹਿੰਦਾ, ਵੇਖ ਲਓ, ਮੈਨੂੰ ਕਿਸੇ ਨੇ ਨਹੀਂ ਪਛਾਣਿਆ। ਉਹ ਕਹਿਣ ਲੱਗੇ, ਬਸ ਤੂੰ ਦੇਖ ਆਇਆ, ਹੁਣ ਅੱਗੇ ਨਾ ਜਾਈਂ। ਅਗਲੇ ਦਿਨ ਉਹ ਫੇਰ ਚਲੇ ਗਿਆ। ਆਂਹਦੀ, ਕੋਈ ਨਿਸ਼ਾਨੀ ਤੇ ਨਹੀਂ ਦੇ ਕੇ ਆਇਆ? ਆਂਹਦਾ, ਨਹੀਂ, ਮੈਂ ਤੇ ਕੁਛ ਨਹੀਂ ਦਿੱਤਾ ਕਿਸੇ ਨੂੰ। ਉਹਨੂੰ ਮੋਹਰ ਦਿੱਤੀ ਵੀ ਭੁੱਲ ਗਈ ਆਪਣੀ। ਅਗਲੇ ਦਿਨ ਫੇਰ ਜਿਸ ਵੇਲੇ ਉਹਨਾਂ ਨੇ ਤਿਆਰੀ ਕੀਤੀ ਸੀ, ਜਦੋਂ ਚਿਰਾਗੀ ਫਿਰੀ, ਉਹਨਾਂ ਨਾਲ ਇੱਕ ਬੰਦਾ ਛੱਡਿਆ ਸੀ ਤੇ ਧਿਆਨ ਰੱਖੀਂ ਕਿਹੜਾ ਮੋਹਰ ਪਾਉਂਦਾ। ਉਹ ਹਰ ਇੱਕ ਤੇ ਨਜ਼ਰ ਰੱਖਦਾ ਮਗਰ ਤੁਰਿਆ ਆਇਆ। ਜਦੋਂ ਦੇਵਤੇ ਅਗਾੜੀ ਆਈ, ਉਹਨੇ ਪਹਿਲੇ ਦਿਨ ਵਾਂਗੂ ਫੇਰ ਉਸੇ ਤਰ੍ਹਾਂ ਹੀ ਮੋਹਰ ਬਣਾਈ ਤੇ ਥਾਲੀ 'ਚ ਛੱਡਤੀ। ਉਸ ਬੰਦੇ ਨੇ ਬਾਂਹ ਖੜ੍ਹੀ ਕਰਤੀ ਵੀ ਇੱਥੇ ਮੋਹਰ ਪਈ ਜੇ ਆਇਆ ਜੀ। ਉਹਨਾਂ ਇੰਤਜ਼ਾਮ ਕੀਤਾ ਸੀ, ਬੀਨਾਂ ਵਾਲੇ ਲਿਆਂਦੇ, ਘੜੇ ਕੱਚੇ ਲਿਆਂਦੇ, ਉਹਦੇ ਦੁਆਲੇ ਲਾ ਤੇ ਬੀਨਾਂ ਵਜਾਉਣ ਲੱਗ ਪਏ। ਦੇਵਤੇ ਨੂੰ ਫਿਰ ਆਪਣੇ ਰੂਪ ਚ ਆਉਣਾ ਪਿਆ। ਜਿਸ ਵੇਲੇ ਆਪਣੇ ਰੂਪ ਚ ਆਇਆ, ਸ਼ਕਤੀਵਾਨ ਸੀ, ਰੱਬ ਦੇ ਨਾਲ ਗੱਲਾਂ ਸੀ ਉਹਦੀਆਂ। ਉਹਦੀ ਤਾਕਤ ਉਹਨਾਂ ਨੇ ਘੜਿਆਂ ਦੇ ਉੱਤੇ ਸ਼ੀਕਰਾਂ ਮਰਵਾ ਮਰਵਾ ਕੇ ਜਦੋਂ ਠੰਡਿਆਂ ਕਰ ਦਿੱਤੀ ਨਾ, ਤੇ ਪਟਾਰੀ ਚ ਪਾ ਲਿਆ। ਪਟਾਰੀ ਚ ਪਾ ਕੇ ਫਿਰ ਉਹਨਾਂ ਨੇ ਸਾਧਨ ਇੱਥੇ ਇੱਕ ਗੱਡਾ ਕੀਤਾ। ਗੱਡੇ ਵਾਲੇ ਨੂੰ ਉਸ ਟਾਈਮ ਤੇ ਕਿਹਾ ਕਿ ਤੈਨੂੰ ਸੌ ਰੁਪਇਆ ਦੇਵਾਂਗੇ ਜੇ ਲਾਹੌਰ ਪਹੁੰਚਾ ਦੇ ਇਹਨੂੰ, ਜਿੰਨੇ ਦਿਨ ਮਰਜ਼ੀ ਲੱਗਣ, ਬਸ ਇਹਨੂੰ ਤੂੰ ਲੈ ਜਾ ਇੱਥੋਂ। ਗੱਡਾ ਇੱਥੋਂ ਚੱਲਿਆ ਤੇ ਕਲਾਨੌਰ ਜਾ ਕੇ ਡੰਗਰ ਜਿਹੜੇ ਆ ਹੰਭ ਗਏ, ਤੇ ਦੇਵਤਾ ਜਿਹੜਾ ਸੀ ਪਟਾਰੀ ਦੇ ਵਿੱਚ ਵੀ ਭਗਤੀ ਸ਼ੁਰੂ ਕਰਤੀ ਉਹਨੇ, ਉਹ ਫੇਰ ਸ਼ਕਤੀਵਾਨ ਹੋ ਗਿਆ। ਉਹਨੇ ਆਪਣਾ ਭਾਰ ਹੀ ਇੰਨਾ ਕੁ ਕਰਤਾ ਗੱਡੇ ਤੇ ਵੀ ਨਾ ਉਹਨਾਂ ਕੋਲ ਪਟਾਰੀ ਉੱਤੋਂ ਹਿੱਲੇ ਤੇ ਨਾ ਡੰਗਰ ਤੁਰਨ ਤੇ ਨਾ ਗੱਡਾ ਅਗਾੜੀ ਤੁਰਿਆ ਜਾਵੇ। ਇੱਧਰ ਨਾਗ ਮਾਤਾ ਨੇ ਦੇਖਿਆ ਦੁਨੀਆ ਸਾਰੀ ਲੰਘ ਗਈ ਤੇ ਇਹ ਦੇਵਤਾ ਮੇਰਾ ਕਿਉਂ ਨਹੀਂ ਆਇਆ ਅਜੇ ਤੱਕ? ਜਦੋਂ ਉਹਨੇ ਅੰਤਰ ਧਿਆਨ ਹੋ ਕੇ ਵੇਖਿਆ, ਉਹਨੇ ਆਖਿਆ, ਇਹ ਤੇ ਪਟਾਰੀ 'ਚ ਪੈ ਗਿਆ ਰਾਤ ਦਾ ਹੀ ਕਿਤੇ।
ਜਿਸ ਵੇਲੇ ਉਹਨੇ ਇੱਧਰ ਉੱਧਰ ਵੇਖਿਆ, ਉਹਨੇ ਆਖਿਆ, ਹੁਣ ਮੈਨੂੰ ਕਿਸੇ ਇਨਸਾਨ ਦੀ ਲੋੜ ਆ, ਇਨਸਾਨ ਵੀ ਉਹ ਹੋਵੇ ਜਿਹੜਾ ਮੇਰੇ ਆਖੇ ਲੱਗ ਕੇ ਮੇਰੀ ਗੱਲ ਮੰਨ ਕੇ ਜਾਵੇ। ਉਹ ਘੁੰਮਦੀ ਘੁਮਾਉਂਦੀ ਇੱਥੇ ਗਈ ਤੇ ਇੱਕ ਰੋਜ਼ ਇੱਕ ਗੁੱਜਰ ਆ ਜਿਹੜੀ ਭੇਡਾਂ ਬੱਕਰੀਆਂ ਚਾਰਦਾ ਹੁੰਦਾ ਸੀ, ਉਸ ਦੇ ਕੋਲ ਗਈ। ਉਹਨੂੰ ਕਹਿਣ ਲੱਗੀ ਕਿ ਗੁੱਜਰ ਵੀਰਾ, ਤੂੰ ਮੇਰਾ ਵੀਰ ਹੀ ਬਣੇਗਾ ਜੇ ਤੂੰ ਮੇਰੇ ਕਹਿਣੇ ਲਏ ਤੇ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਤੋਂ ਮੇਰਾ ਭਾਈ ਵਿਛੜ ਗਿਆ, ਸਦਾ ਵਾਸਤੇ ਵਿਛੜ ਜਾਣਾ ਜੇ ਤੂੰ ਮੇਰੇ ਨਾ ਗੱਲ ਮੰਨੀ। ਤੇ ਉਹ ਆਂਹਦਾ, ਭੈਣ, ਤੂੰ ਜੰਗਲ ਚ ਆਂਦੀ ਆ ਰਹਿਨੀ, ਤੂੰ ਕਿੱਥੇ ਰਹਿਨੀ ਐਡੀ ਖੂਬਸੂਰਤ? ਉਹ ਕਹਿੰਦੀ ਕਿ ਮੇਰਾ ਦੂਸਰਾ ਰੂਪ ਨਾਗ ਮਾਤਾ ਦਾ ਆ, ਹੁਣ ਮੈਂ ਤੇਰੇ ਨਾਲ ਗੱਲ ਕਰਨ ਵਾਸਤੇ ਇਹ ਰੂਪ ਚ ਆਈ ਆ। ਤੈਨੂੰ ਮੈਂ ਇੱਕ ਛੱਲਾ ਮੁੰਦਰੀ ਦੇਣੀ ਆ ਆਪਣੀ ਫੁੱਲ ਵਾਲੀ, ਇਹਨੇ ਤੈਨੂੰ ਉਡਾ ਕੇ ਲੈ ਜਾਣਾ, ਦੇਵਤੇ ਦੇ ਕੋਲ ਇਹਨੇ ਆਪੇ ਪਹੁੰਚਾ ਦੇਣਾ, ਤੈਨੂੰ ਰਾਹ ਪੁੱਛਣ ਦੀ ਲੋੜ ਨਹੀਂ। ਅੱਗੇ ਗੱਡਾ ਰੁਕਿਆ ਪਿਆ ਈ, ਬੰਦੇ ਬੈਠੇ ਆ, ਪਟਾਰੀ ਉਹਨਾਂ ਕੋਲ ਹਿਲਦੀ ਨਹੀਂ। ਉਹਨਾਂ ਲਾਗੇ ਰਾਹੀ ਬਣ ਕੇ ਤੂੰ ਵੀ ਆਖੀ ਮੈਂ ਲਾਹੌਰ ਨੂੰ ਜਾਣਾ ਤੇ ਕਿਸੇ ਤਰ੍ਹਾਂ ਪਟਾਰੀ ਆਪਣੇ ਸਿਰ ਤੇ ਲਾਵੀਂ, ਤੈਨੂੰ ਫੁੱਲ ਵਰਗੀ ਹੌਲੀ ਲੱਗੇਗੀ। ਉਹ ਜਿਸ ਵੇਲੇ ਗੁੱਜਰ ਇੱਥੋਂ ਫਿਰ ਤੁਰ ਗਿਆ, ਉੱਡਦਾ ਗਿਆ, ਲਾਗੇ ਗਿਆ, ਵੇਖਿਆ ਉੱਥੇ ਗੱਡਾ ਖੜਾ ਆ, ਬੰਦੇ ਲਾਗੇ ਬੈਠੇ ਆ, ਉਹਨਾਂ ਦੇ ਲਾਗੇ ਰਾਹੀ ਬਣ ਕੇ ਚੱਲ ਗਿਆ। ਕਹਿੰਦਾ ਮੈਂ ਵੀ ਲਾਹੌਰ ਜਾਣਾ। ਉਹ ਆਂਹਦੇ ਅਸੀਂ ਵੀ ਲਾਹੌਰ ਜਾਣਾ ਸਾਡਾ। ਉਹ ਆਂਹਦਾ ਤੂੰ ਹੀ ਉੱਤੇ ਪਟਾਰੀ ਜੀ ਰੱਖੀ ਜਿਹੜੀ, ਚੁੱਕ ਲਓ, ਪੰਜ ਛੇ ਜਾਣੇ ਜੇ। ਆਂਹਦੇ ਸਾਡੇ ਸਾਰਿਆਂ ਕੋਲ ਨਹੀਂ ਚੱਕੀ ਜਾਂਦੀ। ਆਂਹਦੇ ਆਓ ਭਲਾ, ਕਿਉਂਕਿ ਉਹਦੇ ਕੋਲ ਫੁੱਲ ਹੈ ਸੀ। ਜਦੋਂ ਉਹਨੇ ਪਟਾਰੀ ਨੂੰ ਲਾਇਆ, ਦੇਵਤੇ ਨੂੰ ਖਬਰ ਹੋ ਗਈ ਕਿ ਮੇਰਾ ਆਪਣਾ ਕੋ ਪਿੱਛੋਂ ਤਾਕਤਵਰ ਆ ਗਿਆ। ਉਹਨੂੰ ਆਂਹਦਾ ਵੀ ਮੈਂ ਤੁਹਾਡੀ ਪਟਾਰੀ ਪਹੁੰਚਾ ਦਾਂਗਾ ਲਾਹੌਰ। ਉਹ ਆਂਹਦੇ ਤੈਨੂੰ ਵੀ ਸੌ ਰੁਪਈਆ ਦਿਆਂਗੇ, ਅਸੀਂ ਦਵਾ ਦਾਂਗੇ ਜਿੰਨੇ ਅਸੀਂ ਇਹਨੂੰ ਗੱਡੇ ਵਾਲੇ ਨੂੰ ਦੇਣੇ ਸੀ। ਉਹਨੇ ਰੱਖ ਲਈ। ਜਦੋਂ ਰੱਖ ਲਈ ਸਿਰ ਦੇ ਉੱਤੇ, ਦੇਵਤੇ ਦੀ ਭਾਖਿਆ ਉਹਦੇ ਕੰਨ 'ਚ ਹੋਈ ਵੀ ਇਹਨਾਂ ਨਾਲੋਂ ਥੋੜੀ ਦੂਰੀ ਪਾ ਕੇ ਤੇ ਧਰਤੀ ਤੇ ਟਿਕਾ ਦੇ ਇੱਕ ਵਾਰੀ, ਤੇ ਇਹਦਾ ਢੱਕਣ ਖੋਲਣਾ ਤੂੰ, ਬਸ ਇੰਨਾ ਹੀ ਕੰਮ ਕਰਨਾ। ਅੱਗੇ ਤੁਰਿਆ ਗਿਆ ਉਹਨਾਂ ਨਾਲ ਤੇ ਅਗਾੜੀ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਨਾ ਬਹੁਤ ਭਾਰ ਲੱਗਾ ਤੇ ਮੈਂ ਹੁਣ ਸਾਹ ਲੈਣਾ। ਉਹ ਕਹਿੰਦੇ ਅੱਗੇ ਉਹ ਰੁੱਖ ਆ, ਛਾਵੇਂ ਜਾ ਕੇ ਬਹਿੰਦੇ ਆ ਸਾਰੇ ਜਾਣੇ, ਉੱਥੇ ਸਾਹ ਲੈਂਦੇ ਆ, ਫੇਰ ਤੁਰ ਪਾਂਗੇ। ਉਹਨੇ ਜਦੋਂ ਵੇਖਿਆ ਕਿ ਧੁੱਪ ਜਿਹੜੀ ਆ ਕੋਈ ਪੰਜ ਸੱਤ ਕਰਮਾਂ ਅੱਗੇ ਸੀ ਛਾਂ, ਤੇ ਉਹ ਧੁੱਪੇ ਹੀ ਬਹਿ ਗਿਆ। ਉਹਨੂੰ ਕਹਿਣ ਲੱਗੇ ਤੂੰ ਛਾਵੇਂ ਤੇ ਪਹੁੰਚ ਜਾਨੋਂ, ਅਸੀਂ ਤੈਨੂੰ ਸਾਰੇ ਜਾਣੇ ਬਹਿ ਉੱਥੇ ਫੇਰ ਚੁਕਾ ਦਿੰਦੇ। ਉਹ ਹੌਲੀ ਹੌਲੀ ਉਹਨਾਂ ਦੇ ਪੈਰ ਪੂਰ ਸੜਨ ਲੱਗੇ, ਧੁੱਪ ਲੱਗਣ ਲੱਗੀ, ਉਹ ਇੱਕ ਦੋ ਇੱਕ ਦੋ ਕਰਕੇ ਪੰਜੇ ਹੀ ਛਾਵੇਂ ਜਾ ਠੰਡੇ ਹੋ ਕੇ ਬਹਿ ਗਏ। ਜਿਸ ਵੇਲੇ ਬਹਿ ਗਏ ਤੇ ਦੇਵਤੇ ਆਖਿਆ ਹੁਣ ਖੋਲ ਦੇ ਪਟਾਰੀ। ਪਟਾਰੀ ਖੋਲੀ ਤੇ ਦੇਵਤੇ ਨੇ ਉਸ ਗੁੱਜਰ ਨੂੰ ਆਪਣੀ ਫੰਨ ਤੇ ਚੜ੍ਹਾ ਕੇ ਤੇ ਜਿਉਂ ਉੱਥੋਂ ਵਾਪਸ ਲਿਆਂਦਾ ਤੇ ਇੱਥੇ ਹਰਦਾਨ ਪਿੰਡ ਦੇ ਲਾਗੇ ਇਹੀ ਨੌਮਣੀ ਕਿਰਨ ਕਹਿੰਦੇ ਜਿਹਨੂੰ, ਸੱਕੀ ਵੀ ਕਹਿੰਦੇ, ਬਹੁਤ ਨਾਮ ਹੈ ਇਹਦੇ, ਉੱਥੇ ਆਏ। ਇਧਰੋਂ ਮਾਤਾ ਗਈ, ਇਹਨਾਂ ਨੇ ਉੱਥੇ ਮਿਲੇ ਆਪਸ ਵਿੱਚ, ਆਪਣੇ ਮੁੱਖ ਜੋੜੇ, ਉਹਦਾ ਨਾਂ ਪੈ ਗਿਆ ਦਮੂਆ।
ਉਹ ਦਮੂਹੇ ਦੇ ਨਾਂ ਤੇ ਦਰਬਾਰ, ਉੱਥੇ ਦੇਵਤੇ ਦਾ ਪਹਿਰਾ ਹੈ। ਉੱਥੋਂ ਫਿਰ ਗੁੱਜਰ ਨੂੰ ਇੱਥੇ ਲਿਆਂਦਾ। ਗੁੱਜਰ ਨੇ ਮੱਝਾਂ ਮੰਗੀਆਂ, ਮੱਝਾਂ ਦਿੱਤੀਆਂ ਵੀ, ਗੁੱਜਰ ਕੋਲ ਰਹੀਆਂ ਨਹੀਂ, ਉਹਦੇ ਕੋਈ ਸ਼ਰਤ ਪੂਰੀ ਨਹੀਂ ਹੋਈ, ਉਹ ਇੱਥੇ ਭਸਮ ਹੋ ਗਿਆ, ਜਿੱਥੇ ਅੱਜ ਕੱਲ ਛਪੜੀ ਬਣੀ ਹੋਈ ਹੈ, ਜਲ ਹੈ ਤੇ ਜਲ ਦੇ ਵਿੱਚ ਲੋਕ ਇਸ਼ਨਾਨ ਕਰਦੇ ਹੈ ਤੇ ਮਨੋਕਾਮਨਾ ਪੂਰੀਆਂ ਕਰਦੇ ਹੈ। ਇੱਥੇ ਜੀ, ਇੱਥੇ ਸਿੱਧੋ ਮੀਰੀ, ਇੱਥੇ ਨਾਗ ਮਾਤਾ ਦਾ ਨਾਮ ਹੈ ਤੇ ਉੱਥੇ ਦਾ ਮੂਹਾ ਦੇਵਤੇ ਦਾ ਨਾਮ ਹੈ। ਇੱਥੇ ਦੋਨਾਂ ਦਾ ਹੀ ਆ ਜੀ, ਐਤਵਾਰ ਦੇ ਐਤਵਾਰ ਦੇਵਤੇ ਨੇ ਆਣਾ ਹੀ ਆਣਾ ਇੱਥੇ ਸੁੱਖਣਾ ਪੂਰੀਆਂ ਕਰਨ ਆਪਣੀ। ਬਹੁਤ ਦੂਰੋਂ ਆਉਂਦੇ ਆ ਜੀ, ਦੂਰੋਂ ਦੂਰੋਂ ਰਾਤ ਵੀ ਰਹਿੰਦੇ ਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਸ਼ਾਮ ਨੂੰ ਕਈ ਵਿਚਾਰੇ ਆ ਜਾਂਦੇ ਦੂਰ ਵਾਲੇ। ਸਾਨੂੰ ਰਹਿਣ ਸਹਿਣ ਗੱਦੇ ਹੈਗੇ ਆ, ਵਿਛਾ ਦੇਈਦੇ ਆ, ਪ੍ਰਸ਼ਾਦਾ ਪਾਣੀ ਛਕਾਈ ਦਾ, ਜਿਸ ਤਰ੍ਹਾਂ ਅਸੀਂ ਲੰਮੇ ਪਏ ਉਹ ਵੀ ਲਾਗੇ ਪੈ ਜਾਂਦੇ। ਮੈਸੇਜ ਇਹੋ ਹੀ ਦੇਣਾ ਜੀ, ਇਹ ਬੜੀ ਪਵਿੱਤਰ ਜਗ੍ਹਾ ਜੇ, ਇਹਨੂੰ ਨੀਵਾਂ ਮਨ ਕਰਕੇ ਆਓ। ਉੱਚੇ ਮਨ ਵਾਲਾ ਕਦੀ ਇੱਥੇ ਨਾ ਪਾਸ ਹੋਇਆ ਤੇ ਨਾ ਇਹਨਾਂ ਨੇ ਹੋਣ ਹੀ ਦੇਣਾ। ਸ਼ਰਧਾ ਭਾਵਨਾ ਰੱਖੋ, ਸ਼ਰਧਾ ਪਿੰਡ ਦੇ ਹੋਣ ਜਾਂ ਬਾਹਰ ਦੇ ਹੋਣ, ਸ਼ਰਧਾ ਤੋਂ ਬਿਨਾ ਕੁਝ ਨਹੀਂ। ਜਿਹੜਾ ਸ਼ਰਧਾ ਤੋਂ ਬਿਨਾ ਇੱਥੇ ਸ਼ੈਤਾਨੀ ਕਰਨ ਆਏਗਾ, ਉਹ ਨਾਸ ਹੋ ਜਾਏਗਾ। ਇਹ ਦੇਵਤਿਆਂ ਦੀ ਵੀ ਆਵਾਜ਼ ਹੈ ਤੇ ਮੇਰੀ ਵੀ ਫਕੀਰ ਦੀ ਆਵਾਜ਼ ਹੈ।